ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਪੁਰਾਣੇ ਸਮਿਆਂ ਦੀ ਗੱਲ ਆ ਕਿ ਜਦੋਂ ਜਿਹੜੇ ਸਟੂਡੈਂਟ ਆ, ਵਿਦਿਆਰਥੀ ਆ, ਰਾਜਿਆਂ ਮਹਾਰਾਜਿਆਂ ਦੇ ਪੁੱਤਰ ਸਪੁੱਤਰ ਜਾਂ ਇੱਦਾਂ ਜਿਹੜੇ ਇਸ ਕਾਬਿਲ ਹੁੰਦੇ ਸੀਗੇ, ਜਿਨ੍ਹਾਂ ਨੂੰ ਸਿੱਖਿਆ ਦੀ ਲੋੜ ਹੁੰਦੀ ਸੀਗੀ, ਉਹਨਾਂ ਨੂੰ ਜਿਹੜਾ ਗੁਰੂਕੁਲ ਭੇਜਿਆ ਜਾਂਦਾ ਸੀ। ਗੁਰੂਕੁਲ ਕੀ ਹੁੰਦਾ ਸੀਗਾ ਕਿ ਜੰਗਲ ਦੇ ਵਿੱਚ ਜਾਂ ਕਿਸੇ ਇਕਾਂਤ ਜਗ੍ਹਾ ਦੇ ਉੱਤੇ ਜਿਹੜੇ ਗੁਰੂ ਆਸ਼ਰਮ ਹੁੰਦੇ ਸੀਗੇ, ਉਹਨਾਂ ਦੇ ਵਿੱਚ ਜਿਹੜੀ ਸਿੱਖਿਆ ਦਿੱਤੀ ਜਾਂਦੀ ਸੀਗੀ, ਜਿਹਦੇ ਵਿੱਚ ਗੁਰੂ ਜਿਹੜੇ ਹੁੰਦੇ ਸੀਗੇ ਉਹ ਸਾਰੀ ਤਰ੍ਹਾਂ ਦੀ ਸਿੱਖਿਆ, ਚਾਹੇ ਉਹ ਦੁਨਿਆਵੀ ਸਿੱਖਿਆ, ਪੜ੍ਹਾਈ ਦੀ ਸਿੱਖਿਆ, ਸ਼ਸਤਰ ਵਿੱਦਿਆ, ਸਾਰੀ ਤਰ੍ਹਾਂ ਦੀ ਉਹ ਸਿੱਖਿਆ ਜਿਹੜੀ ਉੱਥੇ ਪ੍ਰਦਾਨ ਕਰਵਾਉਂਦੇ ਹੁੰਦੇ ਸੀਗੇ। ਉਸ ਵੇਲੇ ਜਿਹੜੀ ਆ ਉਹ ਰਿਸਪੈਕਟ ਜਿਹੜੀ ਟੀਚਰ ਨੂੰ ਦਿੱਤੀ ਜਾਂਦੀ ਸੀਗੀ, ਉਹ ਇੱਦਾਂ ਦੀ ਰਿਸਪੈਕਟ ਹੁੰਦੀ ਸੀ ਜਿਵੇਂ ਭਗਵਾਨ ਨੂੰ ਦਿੱਤੀ ਜਾਂਦੀ ਆ। ਇਸੇ ਕਰਕੇ ਉਹਨਾਂ ਨੂੰ ਗੁਰੂ ਕਿਹਾ ਜਾਂਦਾ ਸੀਗਾ। ਅਤੇ ਗੁਰੂ ਜੀ ਜਿਹੜੇ ਆ ਉਹ, ਮਤਲਬ ਕਿ ਵਿਦਿਆਰਥੀਆਂ ਨੇ ਉਹਨਾਂ ਦੀ ਹਰ ਇੱਕ ਗੱਲ ਜਿਹੜੀ ਮੰਨਣੀ ਹੁੰਦੀ ਸੀਗੀ ਅਤੇ ਉਹਨਾਂ ਤੱਕ ਉਹਨਾਂ ਦੀ ਜੋ ਸੇਵਾ ਦੇ ਵਿੱਚ ਉਹ ਕਰ ਸਕਦੇ ਸੀ, ਉਹ ਕਰਦੇ ਹੁੰਦੇ ਸੀਗੇ। ਵਿਦਿਆਰਥੀ ਜਿਹੜੇ ਆ ਉਹ ਉੱਥੇ ਹੀ ਰਹਿੰਦੇ ਹੁੰਦੇ ਸੀਗੇ ਰਾਤ ਨੂੰ। ਬੜਾ ਸਾਰਾ ਆਸ਼ਰਮ, ਛੋਟੀ ਛੋਟੀਆਂ ਕੁੱਲੀਆਂ ਹੁੰਦੀਆਂ ਸੀਗੀਆਂ, ਜਾਂ ਉਹਦੇ ਵਿੱਚ ਹੀ ਉਹਨਾਂ ਦਾ ਜਿਹੜਾ ਸੌਣ ਦਾ ਸਾਰੀ ਵਿਵਸਥਾ ਜਿਹੜੀ ਆ ਉੱਥੇ ਗੁਰੂਕੁਲ ਦੇ ਵਿੱਚ ਹੀ ਕੀਤੀ ਹੁੰਦੀ ਸੀਗੀ। ਜਿਵੇਂ ਅੱਜ ਕੱਲ੍ਹ ਹੋਸਟਲ ਹੁੰਦੇ ਆ, ਉਸੇ ਤਰ੍ਹਾਂ ਜਿਹੜੇ ਉਸ ਵੇਲੇ ਗੁਰੂਕੁਲ ਹੁੰਦੇ ਸੀਗੇ। ਇੱਕ ਵਾਰੀ ਬਹੁਤ ਜ਼ਿਆਦਾ ਬਾਰਿਸ਼ ਸ਼ੁਰੂ ਹੋ ਗਈ। ਸਾਰੀ ਰਾਤ ਜਿਹੜਾ ਉਹ ਵਰਖਾ ਹੁੰਦੀ ਰਹੀ। ਇੱਕ ਵਿਦਿਆਰਥੀ ਉਹ ਉੱਠਿਆ, ਉਹਨੇ ਦੇਖਿਆ ਕਿ ਬਾਰਿਸ਼ ਕਾਫੀ ਜ਼ਿਆਦਾ ਹੋ ਰਹੀ ਆ ਅਤੇ ਉਹਨੂੰ ਫਿਕਰ ਹੋਈ ਕਿ ਜਿਹੜਾ ਬਾਰਿਸ਼ ਦਾ ਪਾਣੀ ਆ ਉਹ ਕਿਤਿਓਂ ਸਾਡੇ ਗੁਰੂਕੁਲ ਦੇ ਵਿੱਚ ਨਾ ਆ ਜਾਵੇ। ਅਸੀਂ ਇੱਥੇ ਪੜ੍ਹਨਾ ਆ, ਇੱਥੇ ਬੈਠਣਾ, ਇੱਥੇ ਰਹਿਣਾ, ਇੱਥੇ ਸੌਣਾ ਆ। ਇੱਥੇ ਗੁਰੂ ਜੀ ਜਿਹੜੇ ਆ ਆਰਾਮ ਕਰ ਰਹੇ ਆ, ਸਾਡੇ ਜਿਹੜੇ ਅਧਿਆਪਕ ਆ, ਟੀਚਰ ਆ, ਉਹ ਵਿਸ਼ਰਾਮ ਕਰ ਰਹੇ ਆ। ਉਹਨਾਂ ਤੱਕ ਉਹਨਾਂ ਨੂੰ ਕੋਈ ਡਿਸਟਰਬੈਂਸ ਨਾ ਹੋਵੇ, ਬਾਕੀ ਸਟੂਡੈਂਟਸ ਨੂੰ ਕੋਈ ਡਿਸਟਰਬੈਂਸ ਨਾ ਹੋਵੇ। ਇਸ ਕਰਕੇ ਉਹ ਜਾਗ ਕੇ ਦੇਖਣ ਲੱਗ ਪਿਆ। ਇੰਨੀ ਦੇਰ ਨੂੰ ਇੱਕ ਹੋਰ ਵਿਦਿਆਰਥੀ ਉੱਠਿਆ, ਉਹ ਵੀ ਉਸੇ ਤਰ੍ਹਾਂ ਉਹਦੇ ਕੋਲ ਜਾ ਕੇ ਬੈਠ ਗਿਆ ਅਤੇ ਬਾਰਿਸ਼ ਵੱਲ ਦੇਖਣ ਲੱਗ ਪਿਆ। ਅਤੇ ਇੰਨੀ ਦੇਰ ਨੂੰ ਇੱਕ ਹੋਰ ਉੱਠਿਆ, ਉਹ ਵੀ ਇਕੱਠੇ, ਮਤਲਬ ਕਿ ਜਿਹੜਾ ਪਹਿਲਾਂ ਉਹ ਚਿਰ ਦਾ ਜਾਗਦਾ ਸੀ, ਹੁਣ ਜਿਹੜੇ ਦੋ ਜਣੇ ਇਹ ਵੀ ਉਹਦੇ ਨਾਲ ਜਾਗਣ ਲੱਗ ਪਏ। ਅਤੇ ਉਹਨੇ ਦੇਖਿਆ ਕਿ ਜਿਹੜਾ ਬਾਰਿਸ਼ ਦਾ ਪਾਣੀ ਆ ਉਹ ਜਿੱਧਰੋਂ ਮਤਲਬ ਕਿ ਉਚਾਈ ਆ, ਉਚਾਈ ਵੱਲੋਂ ਜਿਹੜਾ ਉਹ ਨਿਵਾਣ ਵੱਲ ਨੂੰ ਤੁਰ ਪਿਆ ਆ। ਉਹ ਕਹਿੰਦੇ ਚਲੋ ਦੇਖ ਕੇ ਆਉਂਦੇ ਹਾਂ ਵੀ ਪਾਣੀ ਆ ਤਾਂ ਨਹੀਂ ਰਿਹਾ ਇੱਧਰ ਨੂੰ। ਜਦੋਂ ਉਹ ਆਪਣੇ ਭਿੱਜਣ ਦੀ ਪਰਵਾਹ ਕੀਤੇ ਬਗੈਰ ਬਾਹਰ ਜਾਂਦੇ ਆ, ਦੇਖਦੇ ਆ ਕਿ ਪਾਣੀ ਵਾਕਈ ਜਿਹੜਾ ਉੱਧਰੋਂ ਕਾਫੀ ਮਾਤਰਾ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਆ। ਉੱਥੇ ਜਿਹੜਾ ਆ ਉਹ ਮਿੱਟੀ ਜਿਹੜੀ ਆ ਉਹ ਉੱਥੇ ਬੰਨਾ ਬਣਾਉਂਦੇ ਇੱਦਾਂ, ਬਾਕੀ ਸਾਰਾ ਉੱਚਾ ਹੁੰਦਾ, ਇੱਕ ਥਾਂ ਦੇ ਉੱਤੋਂ ਨੀਵਾਂ ਹੁੰਦਾ ਆ, ਥੋੜ੍ਹਾ ਜਿਹਾ ਥਾਂ ਹੁੰਦਾ, ਉਹਦੇ ਵਿੱਚੋਂ ਜਿਹੜਾ ਪਾਣੀ ਉਹਨਾਂ ਦੇ ਗੁਰੂਕੁਲ ਵੱਲ ਨੂੰ ਆ ਰਿਹਾ ਹੁੰਦਾ ਆ। ਉਹ ਉੱਥੋਂ ਮਿੱਟੀ ਜਿਹੜੀ ਪੱਟਦੇ ਆ, ਉਹਦੇ ਵਿੱਚ ਲਾਉਣ ਦੀ ਕੋਸ਼ਿਸ਼ ਕਰਦੇ ਆ। ਕਾਫੀ ਮਿੱਟੀ ਲੱਗ ਜਾਂਦੀ ਆ, ਪਰ ਪਾਣੀ ਇੰਨਾ ਵੱਧ ਜਾਂਦਾ ਕਿ ਉਹ ਮਿੱਟੀ ਜਿਹੜੀ ਆ ਉਹਨੀ ਲਾਈ ਹੁੰਦੀ ਉਹ ਵੀ ਹੜ ਜਾਂਦੀ ਸਾਰੀ। ਪਾਣੀ ਇੱਕਦਮ ਹੀ ਉੱਧਰ ਨੂੰ ਵੱਧਦਾ ਆ। ਫਿਰ ਉਹ ਜਿਹੜੇ ਬਾਕੀ ਦੋ ਜਣੇ ਆ ਉਹ ਕਹਿੰਦੇ ਆ ਕਿ ਆਪਾਂ ਹੁਣ ਕੁਛ ਨਹੀਂ ਕਰ ਸਕਦੇ ਅਤੇ ਆਪਾਂ ਵਾਪਸ ਜਾਂਦੇ ਹਾਂ, ਬਾਕੀਆਂ ਨੂੰ ਉਠਾਉਂਦੇ ਹਾਂ। ਉਹ ਕਹਿੰਦਾ, ਜਿਹੜਾ ਪਹਿਲਾਂ ਉੱਠਿਆ ਹੁੰਦਾ ਉਹ ਕਹਿੰਦਾ ਨਹੀਂ, ਇਹ ਗੁਰੂ ਜੀ ਡਿਸਟਰਬ ਹੋਊਗੇ, ਆਪਾਂ ਮਤਲਬ ਕਿ ਆਪਣਾ ਹੱਕ ਨਹੀਂ ਹੈਗਾ ਕਿ ਆਪਣਾ ਮਨ ਨਹੀਂ ਕਰਦਾ ਕਿ ਆਪਾਂ ਉਹਨਾਂ ਨੂੰ ਇੱਦਾਂ ਪਰੇਸ਼ਾਨ ਕਰੀਏ, ਆਪਾਂ ਜੋ ਹੈਗੇ ਹਾਂ ਆਪਾਂ ਇਹਨੂੰ ਸਾਂਭਣ ਦੀ ਕੋਸ਼ਿਸ਼ ਕਰਦੇ ਹਾਂ। ਉਹ ਕਹਿੰਦੇ ਨਹੀਂ ਸਾਂਭ ਹੋਣਾ, ਮਿੱਟੀ ਆਪਾਂ ਜਿੰਨੀ ਮਰਜ਼ੀ ਲਾਵਾਂਗੇ ਇੱਥੇ ਪਾਣੀ ਨੇ ਹੜ੍ਹਾਈ ਜਾਣਾ। ਕਹਿੰਦਾ ਕੋਈ ਗੱਲ ਨਹੀਂ। ਉਹਨੇ ਕੀ ਕੀਤਾ, ਆਪ ਉੱਥੇ ਲੰਮਾ ਪੈ ਗਿਆ ਵਿੱਚ, ਉਹਦੇ ਨਾਲ ਜਿਹੜਾ ਪਾਣੀ ਰੁਕ ਗਿਆ। ਪਾਣੀ ਰੁਕ ਕੇ ਦੂਸਰੇ ਪਾਸੇ ਨੂੰ ਜਾਣ ਲੱਗ ਪਿਆ। ਅਤੇ ਉਹ ਕਹਿੰਦਾ ਜਿਹੜੇ ਬਾਕੀ ਦੋ ਜਣੇ ਆ ਉਹ ਉੱਥੋਂ ਚਲੇ ਜਾਂਦੇ ਆ, ਅੰਦਰ ਚਲੇ ਜਾਂਦੇ ਆ। ਅਤੇ ਥੋੜ੍ਹੀ ਦੇਰ ਉਹ ਉਹਦੀ ਵੇਟ ਕਰਦੇ, ਉਡੀਕ ਕਰਦੇ ਆ, ਪਰ ਉਹ ਆਉਂਦਾ ਨਹੀਂ ਹੈਗਾ। ਫਿਰ ਉਹ ਉਹਨਾਂ ਨੂੰ ਨੀਂਦ ਆ ਜਾਂਦੀ ਆ, ਸੌਂ ਜਾਂਦੇ ਆ। ਜਦੋਂ ਸਵੇਰਾ ਹੁੰਦਾ ਆ ਅਤੇ ਫਿਰ ਬਾਕੀ ਵਿਦਿਆਰਥੀ ਜਿਹੜੇ ਆ ਉਹ ਸਾਰੇ ਜਣੇ ਉੱਠਦੇ ਆ, ਕਹਿੰਦੇ ਕਿ ਉਹ ਦੂਜਾ ਹੈ ਨਹੀਂ, ਜਿਹੜਾ ਉਹਨਾਂ ਦਾ ਮੋਨੀਟਰ ਹੁੰਦਾ, ਲੀਡਰ ਹੁੰਦਾ, ਉਹ ਹੈ ਨਹੀਂ। ਗੁਰੂ ਜੀ ਨੂੰ ਕਹਿੰਦੇ ਆ ਵੀ ਉਹ ਕਿੱਥੇ ਗਿਆ? ਉਹ ਭਾਲ ਕਰਦੇ ਆ। ਜਿਹੜੇ ਦੋ ਜਣੇ ਨਾਲ ਗਏ ਹੁੰਦੇ ਆ ਉਹਨਾਂ ਨੂੰ ਪਤਾ ਹੁੰਦਾ। ਕਹਿੰਦੇ ਉਹ ਉਸ ਜਗ੍ਹਾ ਦੇ ਉੱਤੇ ਦੇਖਦੇ ਆ, ਉੱਥੇ ਰਾਤੀਂ ਬਾਰਿਸ਼ ਦੇ ਵਿੱਚ ਪਾਣੀ ਨੂੰ ਰੋਕਣ ਦੇ ਲਈ ਉਹ ਰੁਕਿਆ ਸੀਗਾ, ਸ਼ਾਇਦ ਉੱਥੋਂ ਕਿਸੇ ਪਾਸੇ ਨਾ ਚਲਾ ਗਿਆ ਹੋਵੇ। ਜਦੋਂ ਜਾ ਕੇ ਦੇਖਦੇ ਆ, ਉਹ ਉੱਥੇ ਹੀ ਲੇਟਿਆ ਹੁੰਦਾ, ਹੱਲੇ ਵੀ ਮਾੜਾ ਮਾੜਾ ਪਾਣੀ ਜਿਹੜਾ ਉਹ ਸਾਈਡ ਨੂੰ ਵਗ ਰਿਹਾ ਹੁੰਦਾ ਉੱਥੋਂ ਹੋ ਕੇ, ਤੇ ਉਹ ਬੇਹੋਸ਼ ਹੋ ਗਿਆ ਹੁੰਦਾ। ਸਾਰੀ ਰਾਤ ਬਾਰਿਸ਼ ਉੱਤੇ ਪੈਂਦੀ ਰਹੀ, ਉਹਦੇ ਨਾਲ ਉਹ ਬੇਹੋਸ਼ ਹੋ ਜਾਂਦਾ ਆ। ਬਾਕੀ ਵਿਦਿਆਰਥੀ ਉਹਨੂੰ ਉਠਾਉਂਦੇ ਆ। ਗੁਰੂ ਜੀ ਉਹ ਤੋਂ ਬਹੁਤ ਪ੍ਰਸੰਨ ਹੁੰਦੇ ਆ ਤੇ ਉਹਨੂੰ ਗਲ ਨਾਲ ਲਾਉਂਦੇ ਆ। ਤੇ ਇਹ ਵਿਦਿਆਰਥੀ ਜਿਹੜੀ ਆ ਇਹ ਮਹਾਭਾਰਤ ਵੇਲੇ ਦੀ ਵਿਥਿਆ ਹੈ ਤੇ ਉਹਦੇ ਵਿੱਚ ਜਿਹੜਾ ਯੁਧਿਸ਼ਠਰ ਆ, ਉਹਨੇ ਇਹ ਕੰਮ ਕੀਤਾ ਸੀ ਆਪਣੇ ਲਾਈਫ ਦੇ ਵਿੱਚ, ਤੇ ਉਹ ਗੁਰੂ ਜੀ ਦਾ ਸਭ ਤੋਂ ਪਿਆਰਾ ਸ਼ਿਸ਼ ਬਣਿਆ ਸੀ। ਸੱਚਾਈ ਤੇ ਇਮਾਨਦਾਰੀ ਦੇ ਵਿੱਚ ਸਭ ਤੋਂ ਉੱਪਰ ਸੀ ਤੇ ਉਹਨੇ ਸਾਰੀ ਜ਼ਿੰਦਗੀ ਕਦੇ ਝੂਠ ਨਹੀਂ ਬੋਲਿਆ ਸੀਗਾ। ਜੋ ਗੁਰੂ ਜੀ ਨੇ ਕਹਿ ਦਿੱਤਾ, ਉਸ ਚੀਜ਼ ਨੂੰ ਉਹ ਹਮੇਸ਼ਾ ਆਪਣੇ ਪੱਲੇ ਨਾਲ ਉਹਨੇ ਬੰਨ੍ਹੀ ਰੱਖਿਆ। ਇਸ ਤਰ੍ਹਾਂ ਦੇ ਹੁੰਦੇ ਸੀਗੇ ਪੁਰਾਣੇ ਵਿਦਿਆਰਥੀ। ਅੱਜ ਕੱਲ੍ਹ ਜਿਹੜੇ ਆ ਵਿਦਿਆਰਥੀਆਂ ਦਾ ਮਾਇਨਾ ਬਦਲ ਗਿਆ, ਅਧਿਆਪਕਾਂ ਦਾ ਮਾਇਨਾ ਵੀ ਬਦਲ ਗਿਆ, ਪਰ ਜਿਹੜੀ ਸਾਨੂੰ ਸਿੱਖਿਆ ਦੀ ਰਿਸਪੈਕਟ ਕਰਨੀ ਚਾਹੀਦੀ ਆ, ਜਿੱਥੋਂ ਸਾਨੂੰ ਸਿੱਖਿਆ ਮਿਲਦੀ ਆ, ਚਾਹੇ ਕੋਈ ਵੀ ਆ, ਚਾਹੇ ਛੋਟੀ ਜਿਹੀ ਕੋਈ ਗੱਲ ਸੁਣਾਉਂਦਾ ਆ, ਕੋਈ ਦੱਸਦਾ ਆ, ਜਾਂ ਸਾਡੀ ਜਿਹੜੀ ਕੰਮ ਆਉਣ ਵਾਲੀ ਸਿੱਖਿਆ ਆ, ਸਿੱਖਿਆ ਜਿਹੜਾ ਸਾਡੀ ਜੀਵਨ ਨੂੰ ਚੇਂਜ ਕਰਦੀ ਆ, ਬਦਲਦੀ ਆ। ਅਗਰ ਕੋਈ ਸਾਨੂੰ ਉਸ ਚੀਜ਼ ਬਾਰੇ ਦੱਸਦਾ ਆ, ਉਹ ਸਾਡਾ ਗੁਰੂ ਆ, ਸਾਡਾ ਅਧਿਆਪਕ ਆ, ਸਾਡਾ ਟੀਚਰ ਆ, ਤੇ ਉਹਦੀ ਰਿਸਪੈਕਟ ਜਿਹੜੀ ਆ ਉਹ ਬੇਸ਼ੱਕ ਆਪਣੀ ਜਾਨ ਦੇ ਕੇ ਚੁਕਾਉਣੀ ਪਵੇ, ਉਹ ਵਿਦਿਆਰਥੀ ਜਿਹੜਾ ਉਹ ਚੁਕਾਉਂਦਾ ਆ। ਸੋ ਇਸ ਕਰਕੇ ਹਮੇਸ਼ਾ ਆਪਣੇ ਅਧਿਆਪਕਾਂ ਦਾ ਸਤਿਕਾਰ ਕਰੋ, ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਤੁਹਾਨੂੰ, ਇੱਕ ਮਾਪੇ ਹੁੰਦੇ ਆ ਜਿਹੜੇ ਜਨਮ ਦਿੰਦੇ ਬੱਚੇ ਨੂੰ, ਤੇ ਅਧਿਆਪਕ ਹੁੰਦਾ ਜਿਹੜਾ ਉਹਨੂੰ ਜੋ ਬਣਨਾ ਚਾਹੁੰਦਾ ਉਹ ਬਣਾਉਂਦਾ ਆ। ਜਿੰਨਾ ਯੋਗਦਾਨ ਮਾਪਿਆਂ ਦਾ ਹੁੰਦਾ, ਉਹ ਤੋਂ ਕਿਤੇ ਜ਼ਿਆਦਾ ਯੋਗਦਾਨ ਜਿਹੜੇ ਆ ਉਹ ਗੁਰੂ ਦਾ ਹੁੰਦਾ ਆ, ਅਧਿਆਪਕ ਦਾ ਹੁੰਦਾ, ਜਿਹੜਾ ਸਿੱਖਿਆਰਥੀ ਨੂੰ ਦੁਨੀਆ ਦੇ ਵਿੱਚ ਖੜ੍ਹਾ ਕਰਦਾ ਤੇ ਉਹਨੂੰ ਜ਼ਿੰਦਗੀ ਦੇ ਨਾਲ ਲੜਨਾ, ਜ਼ਿੰਦਗੀ 'ਚੋਂ ਕੁਝ ਖੱਟਣਾ, ਅੱਗੇ ਵਧਣਾ ਤੇ ਵੱਡਾ ਆਦਮੀ ਬਣਨਾ ਸਿਖਾਉਂਦਾ। ਹਮੇਸ਼ਾ ਅਧਿਆਪਕ ਨੂੰ ਸਤਿਕਾਰ ਦਿਓ। Thank you.